ਹਾਂਜੀ, ਕੀ ਹਾਲ ਚਾਲ ਆ ਜੀ? farmtrac 50 ਦਾ ਬਈ 7-8 ਦਿਨ ਹੋ ਗਏ ਸੀ ਖੜੇ ਆਪਣੇ ਕੋਲੇ। ਪਹਿਲਾਂ 60 55, ਹੁਣ ਆਪਾਂ ਲੈ ਆਂਦਾ 19 ਮਾਡਲ ਤੇ 50 ਦਾ ਫਾਰਮ। ਪਹਿਲਾਂ ਵੀ ਜ਼ੋਰ ਦਾ ਵਾਧੂ ਮਾਰਦਾ ਸੀ, ਅੱਜ ਦਾ ਬਾਹਰ ਟਾਈਮ ਬਾਹਰ ਜ਼ੋਰ ਜੋ ਕੇ ਦੇਖਦੇ ਆ। ਇੱਕ ਤਾਂ ਨਾਲੀ ਪਾਤੀ ਦੇ ਆਪਾਂ ਤੇ ਇੱਕ ਆ ਵੱਡੇ ਵੇਲੀ 18 ਤਵੀਆਂ ਲਈ ਬੈਠੇ ਸੀ, ਹੁੱਕ ਚ ਪਾਉਣੇ ਕਰ ਰੱਖਿਆ ਸੀ, ਕਹਿੰਦੇ ਸਾਡੇ ਵਾਲੀ ਖਿੱਚਦਾ। ਪਹਿਲਾਂ ਆਪਾਂ ਟਰਾਈ ਲੈ ਲਈ, ਦੂਜੇ ਗੇਅਰ 'ਚ ਵੀ ਉੱਠ ਖੜਦਾ। ਹੁਣ ਤੈਨੂੰ ਦਿਖਾਉਣੇ ਆ। ਕਹਿ ਗੇਅਰ ਲਾਏਗਾ? ਪਹਿਲੀ ਲਾ ਕਿਹੜਾ, ਪਹਿਲਾ ਗੇਅਰ ਲਾ ਕੇ ਦਿਖਾਉਣੇ ਉਹਨੂੰ। ਠੀਕ ਆ ਬਾਈ ਓਏ, ਕਹਿੰਦੇ ਵੱਡਾ ਟਰੈਕਟਰ ਹੀ ਖਿੱਚਦਾ ਫਿਰਦਾ ਨਾ, ਭੈਣ ਦੀ ਪਰਵਾਹ ਹੀ ਨਹੀਂ ਮੰਨਦਾ। ਨਾਲੇ ਬਾਈ ਇਹਦਾ ਕੰਮ ਕੁੰਮ ਹਜੇ ਕਰਾਉਣੀ ਆਪਾਂ। ਤੇ ਆਹ 18 ਤਵੀਆਂ ਨੂੰ ਲਈ ਫਿਰਦੇ ਨਾ, ਸਵਰਾਜ ਸਵਰੂਜ ਵਾਲੇ ਦੇ ਲਵੇ ਵੀ ਨੀ ਲੱਗਦੇ, ਨਾਲੇ ਛੋਟਾ ਸਵਰਾਜ ਤਾਂ ਭਾਵੇਂ 855 ਨਾਲ ਲਾ ਦੇ ਇਹਨੂੰ, ਇਹ ਨਹੀਂ ਪਰਵਾਹ ਮੰਨਦਾ। ਛੋਟਾ ਟਰੈਕਟਰ ਨਾਲੇ ਬਾਈ 40 45 ਦੀ ਪਾਵਰ ਹੀ ਆ ਸ਼ਾਇਦ ਮੈਨੂੰ ਲੱਗਦਾ ਜੀ। ਤੇ ਦੇਖ ਆਰਾਮ ਨਾਲ ਲਈ ਫਿਰਦਾ। ਉਹ ਲਾ ਦੇ ਤੂੰ ਦੂਜਾ ਗੇਅਰ ਲਵਾਉਣਾ ਖੜੇ, ਦੂਜਾ ਗੇਅਰ ਲਵਾਇਆ। ਦੂਜੇ ਗੇਅਰ 'ਚ ਤਾਂ ਬਾਹਲੀ ਵੱਡੀ ਗੱਲ ਆ, ਤਾਂ ਕਮਾਲ ਹੀ ਹੋ ਗਈ। ਉਹ ਆ ਤਾਂ ਬਾਈ ਕਮਾਲ ਹੀ ਹੋ ਗਈ, ਦੂਜੇ ਗੇਅਰ 'ਚ ਵੀ ਤੁਰ ਪਿਆ ਝੋਟਾ, ਨਾਲੇ ਉਸੇ ਲੀਹੇ 'ਚ ਤੁਰ ਪਿਆ, ਉਸੇ ਧੂਆਂ ਤਾਂ ਮਾਰਦਾ। ਗੱਲ ਕਰਾਂ ਤੁਰ ਪਿਆ ਬਾਈ, ਤੁਰ ਪਿਆ, ਤੁਰ ਪਿਆ। ਠੀਕ ਆ ਬਈ, ਠੀਕ ਆ। ਭਜਾਈ ਫਿਰਦਾ, ਭਜਾਈ ਫਿਰਦਾ, ਭਜਾਈ ਫਿਰਦਾ। ਠੀਕ ਆ ਬਾਈ ਓਏ। ਬਾਈ ਗੱਲ ਕਰਾਂ ਹੁਣ ਦੂਜਾ ਗੇਅਰ ਮੁੜਦਾ ਤਾਂ ਹੈ ਨਹੀਂਗਾ, ਮੁੜਦਾ ਮੁੜ ਵੀ ਗਿਆ ਝੋਟਾ ਬਾਈ ਯਾਰ। ਅੱਜ ਮੈਨੂੰ ਮੇਰੇ ਬਾਪੂ ਵਾਲੇ ਫੋੜ ਤੇ ਮਾਣ ਹੋ ਗਿਆ ਬਾਈ। ਆਹ ਨਾ ਗੱਲਬਾਤ ਪੂਰੀ ਆ ਯਾਰ, ਦੂਜੇ ਗੇਅਰ 'ਚ ਖਿੱਚੀ ਫਿਰਦਾ ਜਿਹੜਾ। ਜਾਂ ਸਵਰਾਜ 855 ਦਾ ਖਿੱਚਾ ਕੇ ਦਿਖਾਓ ਦੂਜੇ ਗੇਅਰ 'ਚ। ਆਹ ਲਈ ਫਿਰਦਾ ਪ੍ਰਾਹੁਣਾ। ਟੋਚਨ ਦਾ ਪਹਿਲਾਂ ਟੋਚਨ ਪਾਉਣਾ ਸੀ, ਟੋਚਨ ਪਵਾਇਆ ਨਹੀਂ। ਠੀਕ ਆ, ਹੁਣ ਉਹੀ ਕਰਤਾ, ਤਵੀਆਂ 'ਚ ਪਾ ਕੇ ਦੇਖਦਾ ਮੈਂ ਕਿਹਾ। ਆਹ ਲਈ ਫਿਰਦਾ ਰੰਗ ਕੱਢੀ, ਕੋਈ ਪਰਵਾਹ ਹੀ ਨਹੀਂ ਬਾਈ ਝੋਟੇ ਨੂੰ, ਮੰਨ ਗਏ ਬਾਈ। 18 ਤਵੀਆਂ ਬਾਈ, ਇੱਕ ਸਾਲ ਰਹਿੰਦਾ ਖੋਲਣ ਵਾਲਾ, ਠੀਕ ਆ। ਉਹ ਅਸੀਂ ਉਹ ਵੀ ਮੈਂ ਖੋਲਿਆ ਨਹੀਂ ਗਾ, ਮੈਂ ਖੋਲਦਾ ਸੀ, ਖੋਲ ਦਿੰਦਾ ਫੇਰ ਕਿਹੜਾ ਇਹਨੂੰ ਕੁਛ ਹੋ ਜਾਂਦਾ। ਇਹ ਤਾਂ ਐਂ ਫਿਰਦਾ ਜੂਕਦਾ। ਨਾਲੇ ਤੋਰਾ ਚੈੱਕ ਕਰ ਲਿਓ ਬਾਈ, ਛੋਟਾ ਟਰੈਕਟਰ ਆ, ਤੋਰਾ ਚੈੱਕ ਕਰ ਲਿਓ ਵੀ ਕਿੰਨਾ ਦਿੰਦਾ। ਇੱਥੇ 4 3 ਸਪੀਡ ਲਈ ਫਿਰਦੇ ਆ, ਉਹ ਨਹੀਂ 18 ਤਵੀਆਂ ਚ ਇੰਨੇ ਤੁਰਦੇ, ਜਿਹੜਾ ਦੂਜੇ ਗੇਅਰ 'ਚ ਤੁਰ ਪਿਆ। ਪਰ ਤਕੜੀ ਆ, ਮੰਨ ਗਏ ਬਾਈ, ਤਕੜਾ ਹੈਗਾ ਯਾਰ ਟਰੈਕਟਰ। ਆਹ ਸੂਰਜ ਸਨਲਾਈਟ ਬਹੁਤ ਘੈਂਟ ਪੈਂਦੀ ਆ, ਸਨਸੈਟ ਹੋ ਰਿਹਾ।
ਠੀਕ ਆ ਬਾਈ ਓਏ, ਆਹ ਦੇਖ ਲੈ ਬਾਈ, ਤਵੀਆਂ ਸਾਰੀਆਂ ਹੱਟ ਰੱਖੀਆਂ। ਟਰੈਕਟਰ ਤੇ ਵੀ ਮੁਸਕ ਮਾਰਨ ਲੱਗ ਗਿਆ। ਓਏ ਇਹ ਕੀ ਲਈ ਬੈਠਾ 18 ਤਵੀਆਂ ਨੂੰ ਯਾਰ। ਇਹਨਾਂ ਕੋਲੇ ਫਾਰਮ ਟਰੈਕ 60 ਹੈਗਾ ਵੱਡਾ, ਉਹ 55 ਚ ਵੀ ਆ, ਉਹ ਤਾਂ ਚੱਲ ਖਿੱਚਦੀ ਏ ਦੂਜੇ ਗੇਅਰ 'ਚ। ਆਹ ਤਾਂ ਕਮਾਲ ਹੀ ਹੋ ਗਈ, ਛੋਟਾ ਭਾਈ ਖਿੱਚੀ ਜਾਂਦਾ, ਉਹ ਤਾਂ ਫਿਰ ਤੀਜੇ 'ਚ ਖਿੱਚਣਗੇ, ਤੀਜੇ 'ਚ, ਜਦੋਂ ਇਹ ਦੂਜੇ 'ਚ ਖਿੱਚਦਾ। ਵੀਡੀਓ ਬਾਈ ਲਾਈਕ, ਮੇਰਾ ਚੈਨਲ ਸਬਸਕ੍ਰਾਈਬ ਕਰ ਲਿਓ। ਤੇ ਹੁਣ ਜੇ ਤੁਹਾਨੂੰ ਵਧੀਆ ਲੱਗਾ ਟਰੈਕਟਰ, ਫਿਰ ਆਪਾਂ ਤਿਆਰ ਕਰਾਵਾਂਗੇ ਇਹਨੂੰ। ਦੱਸੋ ਨਾ, ਤਵੀਆਂ ਫੁੱਲ ਲੱਗਦੀਆਂ ਬਾਈ। ਬੈਸਟ ਹੈ। ਤੂੰ ਕੀ ਕਹਿੰਦਾ, ਇਹ ਤੇਰਾ 60 ਕਿੰਨਵੇਂ ਗੇਅਰ 'ਚ ਖਿੱਚਦਾ? ਦੂਜੇ 'ਚ ਖਿੱਚਦਾ, ਦੂਜੇ 'ਚ। ਨਾਲੇ ਖੜ ਕੇ, ਖੜਾ ਕੇ। ਖੜ ਜਾ ਇੱਕ ਵਾਰੀ ਦੂਜੇ ਗੇਅਰ 'ਚ ਫੇਰ ਦਿਖਾ ਦਈਏ। ਖੜ ਜਾ ਬਾਈ, ਖੜਾ ਟਰੈਕਟਰ ਦੂਜੇ ਗੇਅਰ 'ਚ ਵਾ। ਤੁਰ ਪਿਆ ਬਾਈ ਦੂਜੇ ਗੇਅਰ 'ਚ ਓਏ, ਲਾਟ ਮਾਰਦਾ ਲਾਟ। ਜਗਾ ਤੁਰ ਪਏ ਯਾਰ, ਮੈਂ ਤਾਂ ਕਮਾਲ ਹੀ ਮੰਨ ਗਿਆ ਯਾਰ ਆਹ ਤਾਂ। ਵੀ ਯਾਰ ਇਹਦਾ ਮੈਂ ਪਹਿਲਾਂ ਇਹਨਾਂ ਨੂੰ ਆਖਿਆ ਸੀਗਾ, ਮੈਂ ਕਿਹਾ ਚਲੋ ਊਂ ਤਾਂ ਤੁਹਾਡੇ ਟਰੈਕਟਰ ਟੋਚਨ 'ਚ ਤਕੜਾ ਹੋਊ, ਮੈਂ ਕਿਹਾ ਆਹ ਬਾਬਾ ਹਲ ਪਾ ਕੇ ਦੇਖਾਂਗੇ।